ਸਤਿ ਸ੍ਰੀ ਅਕਾਲ ਦੋਸਤੋ, ਦਾਸ ਸੁੱਖਾ ਕੜਿਆਲ ਕਬੱਡੀ ਕਮੈਂਟੇਟਰ। ਜਿਨ੍ਹਾਂ ਨੇ ਪੇਜ ਨਹੀਂ ਫੋਲੋ ਕੀਤਾ, ਉਹ ਪੇਜ ਜ਼ਰੂਰ ਫੋਲੋ ਕਰ ਲੈਣ। Sukha Commentator ਕੜਿਆਲ ਦੇ ਨਾਂ ਤੇ ਫੇਸਬੁੱਕ ਪੇਜ ਆ, ਯੂਟਿਊਬ ਤੇ ਵੀ Sukha Commentator ਦੇ ਨਾਂ ਤੇ ਚੈਨਲ ਬਣਿਆ, ਇੰਸਟਾਗ੍ਰਾਮ ਤੇ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਆਹ ਸਾਡੇ ਪਿੰਡ ਕੜਿਆਲ ਜਿਹੜੇ ਪਹਿਰੇ ਲੱਗਦੇ ਆ, ਆਹ ਮੁੰਡੇ ਬੈਠੇ ਆ ਬਾਈ ਜੀ ਪਹਿਰੇ ਤੇ, ਆਹ ਨਾਲ ਮੋਟਰਸਾਈਕਲ ਖੜ੍ਹੇ ਆ। ਐਨ ਮੇਰੇ ਵੀਰੋ, ਪਿੰਡਾਂ ਦੇ ਵਿੱਚ ਸਾਰੇ ਪਹਿਰੇ ਲਾਵਾਂਗੇ ਤਾਂ ਆਪਣੀ ਬਚਤ ਰਹੂਗੀ। ਆਹ ਸਾਡੇ ਸਾਰੇ ਬੰਦੇ ਪਹਿਰੇ ਵਾਲੇ ਬੈਠੇ ਆ। ਸੁਖਚੈਨ ਸਿੰਘ ਬੈਠਾ ਹੈ, ਗੁਰਤੇਜ ਸਿੰਘ ਬੈਠਾ ਹੈ, ਬਲਦੇਵ ਸਿੰਘ ਚੱਕੀ ਵਾਲਾ, ਨਛੱਤਰ ਸਿੰਘ ਸੱਤਾ। ਉਧਰ ਪਿੱਛੇ ਮੈਂ ਜੇ ਗੱਲ ਕਰਾਂ, ਸਾਡੇ ਪਰਮਜੀਤ ਸਿੰਘ ਜੀ ਪੰਮਾ, ਇੱਧਰ ਸੁਰਿੰਦਰ ਸਿੰਘ ਛਿੰਦਾ, ਇੱਧਰ ਆਕਾਸ਼ ਕੈਨੇਡਾ ਤੋਂ ਮੁੰਡਾ ਆਇਆ ਹੈ, ਪਹਿਰੇ ਵਾਸਤੇ ਸਪੈਸ਼ਲ ਸੱਦਿਆ ਹੋਇਆ ਹੈ। ਤੇ ਸਾਰੇ ਪਿੰਡ ਦੇ ਵਿੱਚ ਪਹਿਰੇ ਲੱਗਦੇ, ਕੜਿਆਲ ਦੇ ਵਿੱਚ ਸਾਰੇ ਪਹਿਰੇ ਤੁਹਾਨੂੰ ਅੱਜ ਦਿਖਾਵਾਂਗੇ ਕੜਿਆਲ ਦੇ ਵਿੱਚ। ਬਣੇ ਰਹੋ ਦਾਸ ਦੇ ਨਾਲ। ਸਾਡੇ ਪਿੰਡ ਹਰ ਥਾਂ ਲਾਈਟਾਂ ਲੱਗੀਆਂ ਹੋਈਆਂ, ਰਾਤ ਨੂੰ ਵਰਕ ਕਰਦੇ ਹੋਏ ਦਾਸ ਦੀ ਵੀ ਡਿਊਟੀ ਹੈ। ਆਹ ਸਾਡੇ ਬਿਜਲੀ ਘਰ ਵਾਲਾ ਰਾਹ ਵਾ, ਤੁਹਾਨੂੰ ਸਾਰੇ ਰਾਹ ਵਿਖਾਵਾਂਗੇ। ਆਹ ਪਿੰਡ ਦੇ ਅਸੀਂ ਅੰਦਰਲੇ ਪਾਸੇ ਵਾੜ ਲਈ ਆ ਗੱਡੀ ਅਸੀਂ। ਪਿੰਡ ਦਾ ਅੰਦਰਲੇ ਪਾਸੇ ਵੀ ਸਾਡੇ ਡਿਊਟੀ ਤੇ ਬਹਾਏ ਆ ਬੰਦੇ। ਆਹ ਵੇ ਸਾਡੇ ਪਿੰਡ ਦਾ ਅੰਦਰਲਾ ਮਾਹੌਲ ਆ ਤੇ ਬੰਦੇ ਡਿਊਟੀ ਤੇ ਬੈਠੇ, ਉਹ ਵੇ ਸਾਹਮਣੇ ਬੈਠੇ ਆ ਬੰਦੇ ਬਈ। ਆਹ ਬੰਦੇ ਬੈਠੇ ਆ ਸਾਡੇ ਪਹਿਰੇ ਤੇ। ਆਹ ਬੰਦੇ ਸਾਡੇ ਆ ਵੀ ਪਹਿਰੇ ਤੇ ਫਿਰਦੇ ਆ ਡਿਊਟੀ। ਸਾਰਾ ਪਿੰਡ ਰਾਤ ਨੂੰ ਸਾਡੇ ਘੱਟੋ ਘੱਟ 50 ਬੰਦੇ ਜਾਗਦੇ ਹੁੰਦੇ ਆ। ਆਹ ਸਾਡੇ ਪਿੰਡ ਦੀ ਸੱਥ ਆ। ਐਨ ਮੇਰੇ ਵੀਰੋ, ਚਿੜੀ ਨਹੀਂ ਫਰਕਣ ਦਿੰਦੇ ਸਾਡੇ ਪਿੰਡ ਵਾਲੇ। ਇਹਨਾਂ ਨੂੰ ਘੱਟੋ ਘੱਟ ਮੇਰੇ ਖਿਆਲ 'ਚ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਪਹਿਰੇ ਲਾਉਂਦਿਆਂ ਨੂੰ? 1.5-2 ਮਹੀਨੇ ਹੋ ਗਏ ਆ। ਤੇ ਆਹ ਬੰਦੇ ਸਭ ਪਹਿਰੇ ਤੇ ਛੱਡੇ ਆ, ਐਨ ਗਸ਼ਤ ਕਰਦੇ ਫਿਰਦੇ ਆ ਰਾਤ ਨੂੰ। ਇਹ ਪਿੰਡ ਦੀ ਸੱਥ ਆ, ਸਾਈਡਾਂ ਤੇ ਵੀ ਸਾਡੇ ਪਹਿਰੇ ਚੱਲਦੇ ਆ। ਤੇ ਮੈਂ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦਾ, ਤੁਸੀਂ ਵੀ ਪਹਿਰੇ ਲਾਓ। ਹੁਣ ਅਗਲਾ ਮਾਹੌਲ ਵੀ ਤੁਹਾਨੂੰ ਵਿਖਾਉਣੇ ਆ। ਆਹ ਵੇ ਅੰਦਰ ਦੀ ਜਾਂਦੇ ਆ, ਹੁਣ ਮੇਨ ਹਾਈਵੇ ਆ ਜਾਣਾ ਸਾਡਾ। ਆਹ ਧਰਮਕੋਟ ਨੂੰ ਜਾਂਦੀ ਹੈ, ਇੱਥੇ ਵੀ ਬੰਦੇ ਹੋਣਗੇ। ਉਹ ਪਰਲੇ ਪਾਸੇ ਬੰਦੇ ਸਾਡੇ ਬਹਾਏ ਵੇ ਆ। ਆਹ ਸਾਡੇ ਪਿੰਡ ਦੀ ਉਤਲੀ ਫਿਰਨੀ ਆ, ਬੰਦੇ ਸਾਡੇ ਥਾਂ ਥਾਂ ਤੇ ਬਹਾਏ ਹੋਏ ਆ। ਬਾਈ ਜੀ, ਐਡਾ ਕੁ ਬੁਰਾ ਹਾਲ ਆ, ਉੱਥੇ ਰੋਕ ਲਈ ਆਪਾਂ, ਉਹਨਾਂ ਦੇ ਵੀ ਵਿਊ ਲੈਣੇ ਆ। ਐਨ ਰੋਕ ਲਈ ਮੇਰਾ ਬਾਈ ਤਸੱਲੀ ਨਾਲ ਸਾਰੀ ਵੀਡੀਓ ਵੇਖਿਆ, ਬੰਦਾ ਸਾਨੂੰ ਵੇਖ ਕੇ ਮੂਹਰੇ ਹੋ ਗਿਆ। ਇਹੀ ਸਾਡੇ ਪਿੰਡ ਦੀ ਸਖਤ ਡਿਊਟੀ ਲੱਗੀ ਹੋਈ ਆ। ਆਹ ਬੰਦੇ ਸਾਡੇ ਬਹਾਏ ਆ, ਰੋਕ ਵੀ ਇੱਥੇ ਰੋਕ। ਆਹ ਵੇ, ਇਹ ਮੁੰਡੇ ਸਾਡੇ, ਸਾਰਾ ਪਿੰਡ ਸਾਡਾ ਕੜਿਆਲ ਰਾਤ ਨੂੰ ਪਹਿਰੇ ਤੇ ਆ। ਆਹ ਤੁਹਾਨੂੰ ਪਿੱਛੇ ਤਿੰਨ ਪਹਿਰੇ ਵਿਖਾਤੇ ਆ। ਆਹ ਮੁੰਡੇ ਵੇਖ ਲਓ ਪਹਿਰੇ ਤੇ ਬੈਠੇ, ਪਿੰਡ ਕੜਿਆਲ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਆਹ ਵੇਖੋ ਕੁਰਸੀਆਂ ਲਾਈਆਂ, ਪੱਖੇ ਆ ਪੂਰੇ ਐਨ ਚੱਲਦੇ। ਤੇ ਸਾਰਾ ਆ ਮੋਟਰਸਾਈਕਲ, ਹਰੇਕ ਥਾਂ ਦੋ ਦੋ ਮੋਟਰਸਾਈਕਲ ਖੜ੍ਹੇ ਆ, ਪ੍ਰਬੰਧ ਕੀਤਾ ਹੋਇਆ। ਇਹ ਸਾਡੇ ਪੱਤੀ ਚਾਹਲਾਂ ਦੇ ਵਿੱਚ ਜਿਹੜਾ ਇਸ ਵਕਤ ਧਰਨਾ ਲੱਗਿਆ ਹੋਇਆ। ਉਹ ਨੀਟੇ ਵੀਰੇ, ਚੜ੍ਹਦੀ ਕਲਾ।
ਲਓ ਜੀ, ਤੁਹਾਨੂੰ ਹੁਣ ਅਗਲਾ ਮਾਹੌਲ ਵਿਖਾਉਣੇ ਆ। ਸਾਰੇ ਪਿੰਡਾਂ ਨੂੰ ਚਾਹੀਦੇ ਇਸੇ ਤਰ੍ਹਾਂ ਪਹਿਰੇ ਲੱਗਣਗੇ ਤਾਂ ਚੋਰੀਆਂ ਨੂੰ ਠੱਲ੍ਹ ਪਊਗੀ। ਹੁਣ ਅਗਲਾ ਪੜਾਅ ਵਿਖਾਉਣੇ ਤੁਹਾਨੂੰ। ਆਹ ਸਾਡੇ ਪਿੰਡ ਦੀ ਉਤਲੀ ਫਿਰਨੀ ਆ। ਆਹ ਇੱਧਰ ਹਾਈ ਸਕੂਲ, ਪ੍ਰਾਇਮਰੀ ਸਕੂਲ ਆ ਜਾਂਦਾ। ਆਹ ਅਸੀਂ ਅੰਦਰ ਨੂੰ ਮੁੜ ਪਏ ਆ। ਐਨ ਮੇਨ ਅੱਡਾ ਆ ਗਿਆ ਪਿੰਡ ਕੜਿਆਲ ਦਾ। ਉਹ ਸਾਹਮਣੇ ਬੰਦੇ ਪਹਿਰਿਆਂ ਤੇ ਡਿਊਟੀਆਂ ਦੇਈ ਜਾਂਦੇ, ਪੂਰੇ ਤਾਇਨਾਤ ਆ। ਆਹ ਸਾਡੇ ਬੰਦੇ ਵੇਖੋ ਅੱਡੋ ਅੱਡ ਡਿਊਟੀਆਂ ਤੇ, ਕਿਉਂ ਪੂਰੇ ਬੰਦੇ ਕੱਲੇ ਕੱਲੇ ਦੇ ਨਾਲ ਸਾਡੀ ਜਾਣ ਪਛਾਣ ਆ। ਚਾਚੇ ਬਿੱਲੂ ਹੋਣੀ, ਇਹ ਵੀ ਕੈਨੇਡਾ ਤੋਂ ਆਏ ਆ। ਵੇਖੋ ਬਾਹਰੋਂ ਆ ਬੰਦੇ ਨਾਲ, ਵੇਖੋ ਪੂਰੇ ਪੜ੍ਹੇ ਲਿਖੇ ਡੌਗ ਵੀ ਰੱਖੇ ਆ। ਆਹ ਵੇਖੋ ਜੀ, ਆਹ ਸਾਡੇ ਬੰਦੇ ਪਹਿਰਿਆਂ ਤੇ ਆ। ਹਾਂ, ਕਰਾਉਣੇ ਕਰਾਉਣੇ ਆ। ਆਹ ਸ਼ਿੰਦਾ, ਇਹ ਲੱਕੀ ਗਿੱਲ, ਆਹ ਸ਼ਿੰਦਾ ਗਿੱਲ, ਅਵਨਾ ਗਿੱਲ, ਨਾਲ ਇਹ ਲੈਬਰੇ ਨਸਲ ਦਾ ਰੱਖਿਆ ਡੌਗੀ। ਉਹ ਕਿਹੜੇ ਬਾਬੇ ਬੈਠੇ, ਉਹ ਵੀ ਡਿਊਟੀ, ਔਨ ਡਿਊਟੀ ਹੈ, ਔਨ ਡਿਊਟੀ ਹੈ। ਇੱਧਰ ਸਾਡੇ ਚਾਚਾ ਬਿੱਲੂ, ਇਹ ਵੀ ਕੈਨੇਡਾ ਤੋਂ ਆਇਆ ਹੈ। ਇਹ ਤੇ ਸ਼ਰਮਾ ਜੀ, ਵਾਹ ਜੀ ਵਾਹ। ਆ ਵਾਹ ਵੀ ਵਾਹ, ਪੂਰੀ ਰੌਣਕ ਮੇਲਾ ਲੱਗਿਆ ਹੋਇਆ ਆ। ਬੈਟਰੀ ਠਾਂਹ ਕਰ ਮਾੜੀ ਜਿਹੀ, ਵਿੱਚ ਆ ਰਹੀ ਹੈ। ਇਹ ਸਾਰੇ ਬੰਦੇ ਪਹਿਰੇ ਤੇ ਆ ਪਿੰਡ ਕੜਿਆਲ ਦੇ ਵਿੱਚ। ਬਾਈ ਜੀ, 2 ਮਹੀਨੇ ਹੋ ਗਏ ਪਹਿਰੇ ਲੱਗਦਿਆਂ ਨੂੰ। ਐਡਾ ਕੁ ਬੁਰਾ ਹਾਲ ਸੀ, ਜਿਹੜਾ ਬੰਦਾ ਵੀ ਡਿੱਕੇ ਆ ਗਿਆ ਚੋਰਾਂ ਦੇ ਬਾਈ ਜੀ, ਜਿਹੜੀਆਂ ਸੱਟਾਂ ਫੇਟਾਂ ਮਾਰਦੇ ਉਹ ਵੱਖਰੀਆਂ ਤੇ ਕੁੱਟਦੇ ਵੱਖਰਾ, ਤੇ ਜਿਹਦੇ ਕੋਲੋਂ ਕੁਛ ਨਹੀਂ ਨਿਕਲਦਾ ਉਹਨੂੰ ਤਾਂ ਬਾਹਲਾ ਕੁੱਟਦੇ ਆ। ਮੋਟਰਾਂ ਤੋਂ ਤਾਰਾਂ ਲਾਹ ਲੈਂਦੇ ਆ, ਟਰਾਂਸਫਾਰਮਾਂ ਚੋਂ ਤੇਲ ਕੱਢ ਲੈਂਦੇ ਆ। ਹੁਣ ਤਾਂ ਸਿਲਵਰ ਦੀਆਂ ਤਾਰਾਂ ਵੀ ਲਾਹੁਣ ਲੱਗ ਗਏ ਸੀ। ਸਾਡੇ ਪਿੰਡ ਤਾਂ ਬਹੁਤ ਬੁਰਾ ਹਾਲ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚ ਦੀ ਬਾਈ ਮੇਨ ਰਸਤਾ ਜਾਂਦਾ, ਤੁਸੀਂ ਵੀ ਜਾਣਦੇ ਆ। ਆਹ ਨਾਲ ਹੀ ਸਾਡੇ ਵਸਦਾ ਨੂਰਪੁਰ ਹਕੀਮਾ, ਉਸ ਪਿੰਡ ਬਹੁਤ ਆਉਣਾ ਜਾਣਾ, ਕਿਉਂਕਿ ਤੜਕੇ ਤੜਕੇ ਮੱਥਾ ਟੇਕਦੇ ਆ ਉੱਥੇ ਜਾ ਕੇ। ਤੇ ਇੱਧਰ ਨਾਲ ਸਾਡੇ ਪਿੰਡਾਂ ਦੇ ਨਾਲ ਪਿੰਡ ਜਿਹੜੇ ਹੋਰ ਲੱਗਦੇ, ਆਵਾਜਾਈ ਬਣੀ ਆ, ਮੇਨ ਚ ਰਸਤਾ ਆਹ ਮੇਨ ਸੜਕ ਆ ਜਿਹੜੀ, ਇਹ ਕੋਟ ਈਸੇ ਖਾਂ ਨੂੰ ਜਾਂਦੀ ਚੀਮੇ ਪਿੰਡ ਨੂੰ। ਤੇ ਆਹ ਸਾਡੇ ਦੋ ਪਹਿਰੇ ਵਾਲੇ ਹੋਰ ਆ ਗਏ ਆ, ਗਗਨ ਟੈਂਟ ਵਾਲਾ ਤੇ ਰਤਨ ਗਿੱਲ ਟੂਰ ਐਂਡ ਟਰੈਵਲ ਵਾਲੇ। ਹੋਰ ਰਤਨ, ਕੀ ਹਾਲ ਆ? ਚੜ੍ਹਦੀ ਕਲਾ, ਜਿੰਦਾਬਾਦ ਆ, ਪਹਿਰੇ ਤੇ ਤਾਇਨਾਤ ਆ। ਇਹ ਸਾਡੇ ਸਾਰੇ ਬੰਦੇ, ਇਹ ਉਹ ਬੰਦੇ ਆ ਜਿਹੜੇ ਸਾਰੇ ਸਾਡੇ ਨਾਲ ਉਦੋਂ ਦਿੱਲੀ ਧਰਨੇ ਤੇ ਵੀ ਗਏ ਸੀ। ਹੁਣ ਤੁਹਾਨੂੰ ਅਗਲੀ ਪੋਜੀਸ਼ਨ ਵੀ ਵਿਖਾਉਣੇ ਆ ਜਾ ਕੇ। ਇਹ ਰੋਜ਼ਾਨਾ ਡੇਲੀ ਪਹਿਰਾ ਲੱਗਦਾ ਬਾਈ ਜੀ, ਗੁਆੜ ਮੁਤਾਬਕ ਤੀਜੇ ਦਿਨ ਵਾਰੀ ਆਉਂਦੀ ਆ। ਕੋਈ ਜਗ੍ਹਾ ਸਾਡੀ ਸੁੰਨੀ ਨਹੀਂ ਹੁੰਦੀ। ਤੇ ਜੇ ਕੋਈ ਰਾਤ ਬਰਾਤੇ ਆਉਂਦਾ ਬਾਈ ਜੀ, ਆਪਦਾ ਆਧਾਰ ਕਾਰਡ, ਵੋਟ ਕਾਰਡ ਜਾਂ ਕੋਈ ਨਿਸ਼ਾਨੀ ਪਾ ਕੇ ਆਓ ਤੇ ਨਹੀਂ ਸੰਨੇ ਸੰਨ ਨਾ ਰਗੜੇ ਜਾਇਓ। ਆਹ ਸਾਡੇ ਪਿੰਡ ਦੀ ਫਿਰਨੀ ਆ, ਸਰਪੰਚ ਦਾ ਘਰ ਆ ਜੀ। ਆ ਜਾਂਦਾ ਐਨ, ਉਹ ਵੇ ਲੱਗਣ ਵੱਜਣ ਲੱਗ ਗਈਆਂ ਨਾ ਬੈਟਰੀਆਂ। ਸਾਡੇ ਪਿੰਡ ਦਾ ਪੂਰਾ ਮਾਹੌਲ ਗਰਮ ਆ ਇਸ ਵਕਤ। ਅਸੀਂ ਚਿੜੀ ਨਹੀਂ ਫਰਕਣ ਦੇਣੀ ਗੀ। ਐਨ ਸਾਰੇ ਬੰਦੇ ਅੱਡੋ ਅੱਡ ਡਿਊਟੀਆਂ ਤੇ ਲੱਗੇ ਆ। ਆਹ ਬੰਦੇ ਬੈਠੇ ਆ ਸਾਡੇ।
ਲੈ ਵੀ ਇੱਕ ਆਹ ਸਾਡਾ ਪਹਿਰਾ ਜਿਹੜਾ, ਇਹ ਸਾਡੇ ਕੜਿਆਲ ਤੋਂ ਆਹ ਪਿੰਡ ਵਰੇ ਨੂੰ ਸੜਕ ਜਾਂਦੀ ਆ, ਜਿਹੜੀ ਲੁਹਾਰੇ ਨਿਕਲਦੀ ਤੇ ਮੋਗੇ ਜਾਂਦੀ ਆ। ਆਹ ਸਾਡੇ ਧਾਲੀਵਾਲ ਪੱਤੀ ਕਹਿ ਸਕਦੇ ਆ, ਸਾਡੇ ਧਾਲੀਵਾਲ ਸਾਰੇ ਖੜ੍ਹੇ ਆ। ਆਹ ਮਿੱਤਰੋ, ਇਹ ਪਹਿਰਾ ਵਰਿਆਂ ਵਾਲੀ ਸੜਕ ਤੇ ਹੈ ਤੇ ਆਹ ਇਹਨਾਂ ਦਾ ਮੰਜਾ ਹੈ, ਆਹ ਇਹਨਾਂ ਦੀਆਂ ਕੁਰਸੀਆਂ ਹੈ। ਮੋਟਰਸਾਈਕਲ ਤੁਹਾਨੂੰ ਦੱਸਿਆ, ਹਰੇਕ ਕੋਲੇ ਤੁਹਾਨੂੰ ਦੋ ਦੋ ਮਿਲਣਗੇ। ਐਨ ਮੇਰੇ ਵੀਰੋ, ਪੂਰਾ ਜਿਹੜਾ ਪ੍ਰਬੰਧ ਕੀਤਾ ਹੋਇਆ ਕੜਿਆਲ ਦੇ ਵਿੱਚ। ਇੰਨੀ ਕੁ ਚੋਰੀ ਹੁੰਦੀ ਸੀ ਵੀ ਦੁਪਹਿਰੇ, ਜਦੋਂ ਦੁਪਹਿਰੇ ਗਰਮੀ ਦੇ ਵਿੱਚ ਆਮ ਪਰਿਵਾਰ ਪੈ ਜਾਂਦੇ ਆ, ਮਾਂ ਦੇ ਪੁੱਤ ਕੰਧ ਟੱਪ ਕੇ ਜਿਹੜੀ ਚੀਜ਼ ਘਰੇ ਖੜ੍ਹੀ, ਆਮ ਆਪਣੇ ਘਰਾਂ ਦੇ ਵਿੱਚ ਮੋਟਰਸਾਈਕਲ ਖੜ੍ਹੇ ਹੁੰਦੇ, ਵਿੱਚੇ ਚਾਬੀ ਛੱਡ ਦਿੰਦੇ ਆ, ਮਾਂ ਦੇ ਪੁੱਤ ਰੋੜ੍ਹ ਕੇ ਲੈ ਜਾਂਦੇ ਸੀ। ਐਡਾ ਕੁ ਬੁਰਾ ਹਾਲ ਹੈ। ਮੈਂ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦਾ ਬਾਈ, ਆਪੋ ਆਪਣੇ ਪਿੰਡ ਪਹਿਰੇ ਲਾਓ, ਜੇ ਤੁਸੀਂ ਆਉਣ ਵਾਲੀ ਜ਼ਿੰਦਗੀ ਸੌਖੀ ਜਿਉਣੀ ਚਾਹੁੰਦੇ ਆ। ਨਹੀਂ ਤਾਂ ਸਰਕਾਰ ਤਾਂ ਹੁਣ ਟਰਾਂਸਫਾਰਮ ਦੇਣੋਂ ਹਟਦੀ ਜਾਂਦੀ ਆ ਵੀ ਉਹ ਤੇਲ ਕੱਢ ਲੈਂਦੇ ਆ, ਆਪਾਂ ਕੰਪਲੇਂਟ ਕਰ ਦਿੰਦੇ ਆ ਵੀ ਸਾਡਾ ਟਰਾਂਸਫਾਰਮ ਚੋਰੀ ਹੋ ਗਿਆ। ਇੱਕ ਟਰਾਂਸਫਾਰਮ ਘੱਟੋ ਘੱਟ ਜੇ ਆਪਾਂ ਬਾਈ ਜੀ 63 ਦਾ ਟਰਾਂਸਫਾਰਮ ਲੈਣਾ, 1,70,000 ਦਾ ਆਉਂਦਾ ਤੇ 11,000 ਦਾ, 15,000 ਦਾ ਤੇਲ ਪੈਂਦਾ। ਤੇ ਜਦੋਂ ਤੇਲ ਨਿਕਲ ਜਾਂਦਾ, ਆਪਾਂ ਚੋਰੀ ਲਿਖਾਉਣੇ ਆ ਤੇ ਸਰਕਾਰ ਕਹਿੰਦੀ ਵੀ ਅਸੀਂ ਕੀ ਕਰੀਏ। ਆਪੋ ਆਪਣੀਆਂ ਮੋਟਰਾਂ ਤੇ ਪਹਿਰੇ ਦੇਣ ਨਾਲੋਂ ਪਿੰਡ ਪਿੰਡ ਪਹਿਰੇ ਲਾ ਲਓ, ਚੰਗੇ ਰਹੋਗੇ। ਇਹ ਸਾਡੇ ਕੜਿਆਲ ਦਾ ਜਿਹੜਾ ਚੌਥਾ ਧਰਨਾ ਤੁਹਾਨੂੰ ਵਿਖਾ ਦਿੱਤਾ। ਪਹਿਰੇ ਤੇ ਲੱਗੇ ਬੈਠੇ ਆ ਬੰਦੇ। ਆਹ ਵੀ ਬੰਦੇ ਆ ਰਹੇ ਆ। ਆਹ ਹੁਣ ਆਹ ਵੇਹਨੇ ਆ ਵੀ ਆਹ ਗੱਡੀ ਆ ਰਹੀ ਆ, ਸਾਡੇ ਬੰਦੇ ਰੋਕਦੇ ਆ, ਪਰ ਗੱਡੀ ਪਰੇ ਨੂੰ ਗਈ ਆ, ਦੂਜੇ ਪਹਿਰੇ ਵਾਲੇ ਰੋਕਣਗੇ। ਹੁਣ ਤੁਹਾਨੂੰ ਅਗਲਾ ਪੜਾਅ ਵਿਖਾਉਣੇ ਆ। ਜਿੰਦਾਬਾਦ ਆ ਬਈ। ਤੇ ਕਿੰਨੇ ਵਜੇ ਤਾਈਂ ਆਪਾਂ ਰਹਿਣਾ ਜੀ? 4 ਵਜੇ ਤੱਕ ਸਾਡੇ ਬੰਦੇ ਹੁੰਦੇ ਆ ਬਾਈ ਜੀ। 3, 3:30 ਵਜੇ ਦਰਬਾਰ ਸਾਹਿਬ ਦਾ ਗੇਟ ਖੁੱਲ੍ਹ ਜਾਂਦਾ, ਗੁਰਦੁਆਰਾ ਸਾਹਿਬ ਦਾ, ਹਲਚਲ ਹੋ ਜਾਂਦੀ ਹੈ। ਤੇ ਹੁਣ ਤੁਹਾਨੂੰ ਅਗਲਾ ਪੜਾਅ ਵਿਖਾਉਣੇ ਆ ਜੀ। ਹਾਂ ਵੇ, ਸਾਡੇ ਬੰਦੇ ਸਾਰੇ ਰਾਤ ਨੂੰ ਜਾਗਦੇ ਆ ਪਿੰਡ ਕੜਿਆਲ ਦੇ ਵਿੱਚ ਬਾਈ ਜੀ। ਰਾਤ ਨੂੰ ਪੂਰੀ ਚਹਿਲ ਪਹਿਲ ਹੁੰਦੀ ਆ। ਕਿਉਂ ਲੱਗ ਗਈਆਂ ਨਾ ਬੈਟਰੀਆਂ ਵੱਜਣ, ਕਿਉਂਕਿ ਸਾਡੇ ਪਿੰਡ ਕੜਿਆਲ ਦੇ ਵਿੱਚ ਘੱਟੋ ਘੱਟ ਰਾਤ ਨੂੰ 40-45 ਬੰਦੇ ਜਿਹੜੇ ਰਾਤ ਨੂੰ ਜਾਗਦੇ ਆ। ਤੂੰ ਫੋਨ ਕਰਕੇ ਪੁੱਛ ਵੀ ਮਾੜਾ ਜਿਹਾ ਉਹਨਾਂ ਨੂੰ ਆਪਾਂ। ਆਹ ਮੁੰਡੇ ਹੁਣ ਬਾਈ ਜੀ ਤਾਸ਼ ਖੇਡ ਕੇ ਵਿਹਲੇ ਹੋ ਗਏ ਆ, ਕਿਉਂਕਿ ਚਾਹ ਦਾ ਭੰਡਾਰਾ ਸਜ ਕੇ ਤਿਆਰ ਆ। ਆਹ ਬੰਦੇ ਬੈਠੇ ਆ। ਮੈਂ ਬੇਨਤੀ ਕਰਨੀ ਚਾਹੁੰਦਾ ਬਾਈ ਜੀ, ਖਾਸ ਕਰਕੇ ਪਿੰਡਾਂ ਵਾਲਿਆਂ ਨੂੰ, ਹੁਣ ਐਡਾ ਕੁ ਮਾਹੌਲ ਖਰਾਬ ਆ ਛਿੰਦਿਆ, ਪਰਸੋਂ ਤੈਨੂੰ ਪਤਾ ਵਾ ਵੀ ਭਿੰਡਰੀਂ ਟੂਰਨਾਮੈਂਟ ਤੇ 11 ਵਜੇ, 11 ਵਜੇ ਦੇਵ ਬੰਦਾ ਆ ਰਿਹਾ ਸੀ ਟੂਰਨਾਮੈਂਟ ਦੇਖਣ। ਨਾਲੇ ਤਾਂ ਬਾਈ ਉਹਨੂੰ ਲੁੱਟਿਆ, ਉਹ ਰੋਕਣ ਲੱਗੇ, ਉਹ ਰੁਕਿਆ ਨਾ, ਉਹਦੇ ਤੇ ਚਾਚਾ ਤੇਜ਼ਾਬ ਪਾਤਾ ਉਹਨਾਂ ਨੇ, ਤੇਜ਼ਾਬ। ਸਾਰੀ ਢੂਈ ਢਾਈ ਉਹਦੀ ਮੱਚ ਗਈ। ਤੇ ਹੁਣ ਵਾਲੇ ਚੋਰਾਂ ਨੇ ਬਾਈ ਜੀ ਇਹ ਇੱਕ ਨਵਾਂ ਤਰੀਕਾ ਲੱਭਿਆ ਵੀ ਤੇਜ਼ਾਬ ਪਾ ਦਿੰਦੇ ਆ। ਮੇਰੀ ਵਾਰ-ਵਾਰ ਇਹੀ ਬੇਨਤੀ ਆ, ਆਪੋ ਆਪਣੇ ਪਿੰਡਾਂ 'ਚ ਪਹਿਰੇ ਲਾਓ। ਜੇ ਤੁਸੀਂ ਬਾਈ ਜੀ ਆਪਣਾ ਕੋਈ ਸਮਾਨ ਬਚਾਉਣਾ ਹੈ, ਮੋਟਰਾਂ ਤੋਂ ਤਾਰਾਂ ਬਚਾਉਣੀਆਂ, ਟਰਾਂਸਫਾਰਮਾਂ ਦਾ ਤੇਲ ਬਚਾਉਣਾ ਹੈ, ਤੇ ਨਹੀਂ ਤਾਂ ਬਾਈ ਬਹੁਤ ਬੁਰਾ ਹਾਲ ਆ। ਆਹ ਪਹਿਰੇ ਲੱਗੇ ਆ।
ਉਹ ਮੁੰਡਾ ਪਹਿਰੇ ਤੇ ਆਇਆ ਵਾ, ਉਧਰੋਂ ਆਇਆ ਵਾ, ਰੋਕ ਲਿਆ। ਨਹੀਂ, ਆਪਣਾ ਬੰਦਾ ਪਹਿਰੇ ਵਾਲਾ ਹੀ ਉਧਰੋਂ ਹੀ ਆਇਆ। ਅੱਡੋ ਅੱਡ ਬਾਈ ਗੇੜੇ ਕੱਢਦੇ ਫਿਰਦੇ ਆ। ਇਹ ਪਿੰਡ ਕੜਿਆਲ ਦੀ ਗੱਲ ਹੈ। ਆਹ ਸਾਡਾ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ, ਮੇਰੇ ਵੀਰੋ, ਮੇਨ ਗੁਰਦੁਆਰਾ, ਵੱਡਾ ਗੁਰਦੁਆਰਾ, ਪਿੰਡ ਕੜਿਆਲ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਐਨ ਬੰਦੇ ਪੂਰੇ ਆ, ਕੋਈ ਖਬਰ ਮਿਲੀ? ਪੂਰੇ ਬੰਦੇ ਅਲਰਟ ਆ। ਤੇ ਆਹ ਦਾਸ ਦਾ ਘਰ ਹੈ ਤੇ ਆਹ ਦਾਸ ਦਾ ਹੈਗਾ ਬਾਹਰਲਾ ਵਾੜਾ। ਆਹ ਦੋ ਟਰਾਂਸਫਾਰਮਰ, ਜਿਵੇਂ ਮੋਗੇ ਮਸ਼ਹੂਰ ਨਹੀਂ ਦੋ ਖੰਭਿਆਂ ਵਾਲੇ, ਅਸੀਂ ਦੋ ਟਰਾਂਸਫਾਰਮਾਂ ਵਾਲੇ ਵੱਜਦੇ ਆਂ। ਆਹ ਵੇਖੋ, ਇੱਕ ਇੱਧਰ ਟਰਾਂਸਫਾਰਮ ਆ, ਇੱਕ ਇੱਧਰ ਟਰਾਂਸਫਾਰਮ ਆ। ਹਾਂ, ਆਹ ਸਾਡੇ ਗਨਮੈਨ ਸਪੈਸ਼ਲ ਬਹੁਤ ਰੱਖੇ, ਸਾਡੀ ਫੌਜ ਬਹੁਤ ਰੱਖੀ ਹੋਈ ਹੈ। ਐਨ ਮੇਰੇ ਵੀਰੋ ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਇਹ ਪਹਿਰੇ ਨੂੰ ਲੱਗਦੇ ਨੂੰ 2 ਮਹੀਨੇ ਹੋ ਗਏ ਐ ਤੇ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਥਬਾਕ ਬਣਿਆ ਰਵੇ। ਇੱਕ ਇੱਕ ਕੁਆੜ ਦੇ ਗਰੁੱਪ ਬਣਾਏ ਐ। ਸਾਡੀ ਇੱਕ ਮੰਗਲਵਾਰ ਵਾਰੀ ਆਉਂਦੀ ਐ, ਇੱਕ ਵਾਰੀ ਸਾਡੀ ਸ਼ਨੀਵਾਰ ਆਉਂਦੀ ਐ। ਹਫ਼ਤੇ 'ਚ ਦੋ ਵਾਰੀਆਂ ਸਾਡੀਆਂ ਆਉਂਦੀਆਂ ਬਾਈ, ਤੇ ਸਾਰੇ ਬੜੇ ਖੁਸ਼ੀ ਦੇ ਨਾਲ ਨਿਭਾ ਰਹੇ, ਕਿਉਂਕਿ ਲੋਕ ਔਖੇ ਬਹੁਤ ਸੀ। ਚੱਲਦੇ ਸੀਜ਼ਨ ਦੇ ਵਿੱਚ ਕਿਸੇ ਦਾ ਟਰਾਂਸਫਾਰਮਰ ਚੋਰੀ ਹੋ ਜੇ, ਝੋਨਾ ਸੁੱਕ ਜਾਂਦਾ, ਪਾਣੀ ਲੱਗਦਾ ਨਹੀਂ। ਸਰਕਾਰ ਵੱਲੋਂ ਗਾਂਹ ਤੁਹਾਨੂੰ ਪਤਾ ਕਿੰਨੇ ਧੱਕੇ ਖਾਣੇ ਪੈਂਦੇ ਆ। ਬਾਈ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਆਪੋ ਆਪਣੇ ਪਿੰਡਾਂ ਦੇ ਵਿੱਚ ਪਹਿਰੇ ਲਾਓ। ਜੇ ਆਪਾਂ ਪਹਿਰੇ ਲਾਵਾਂਗੇ ਤੇ ਆਪਾਂ ਮੇਰੇ ਵੀਰ ਸੁਰੱਖਿਅਤ ਰਵਾਂਗੇ, ਤੇ ਨਹੀਂ ਤਾਂ ਬਹੁਤ ਬੁਰਾ ਹਾਲ ਹੋਊਗਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦਾਸ ਦਾ ਪੇਜ ਆ Sukha Commentator ਦੇ ਨਾਂ ਤੇ, ਉਹਨੂੰ ਫੋਲੋ ਜ਼ਰੂਰ ਕਰ ਲਿਓ, ਕੱਲਾ ਵੇਖੀ ਨਾ ਜਾਇਓ। ਤੁਹਾਨੂੰ ਨਵੀਆਂ ਨਵੀਆਂ ਗੱਲਾਂ ਤੁਹਾਨੂੰ ਇਸ ਪੇਜ ਤੇ ਮਿਲਣਗੀਆਂ। ਰੱਬ ਰਾਖਾ।